ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯਿਸੂ ਮਸੀਹ ਇਸ ਧਰਤੀ ਦੇ ਉੱਤੇ ਅੱਜ ਤੱਕ ਕਿਉਂ ਨਹੀਂ ਆਏ, ਕਿਉਂਕਿ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਇਸ ਧਰਤੀ ਦੇ ਉੱਤੇ ਆਉਣਾ ਆ। ਅੱਜ ਤੋਂ ਦੋ ਹਜ਼ਾਰ ਚੌਵੀ ਸਾਲ ਤੇ ਪੱਚੀਆਂ ਚੱਲ ਰਿਹਾ ਆ, ਪਰ ਅੱਜ ਤੱਕ ਪ੍ਰਭੂ ਕਿਉਂ ਨਹੀਂ ਆਏ? ਅਸੀਂ ਅੱਜ ਖੁਦਾ ਦੇ ਪਾਕ ਵਚਨ ਦੇ ਵਿੱਚੋਂ ਸਿੱਖਾਂਗੇ, ਪੜਾਂਗੇ। ਮੱਤੀ ਦੀ ਅੰਜੀਲ ਉਹਦਾ ਚੌਵੀ ਬਾਬ ਉਹਦੀ ਇੱਕੀ ਆਇਤ ਵਿੱਚ ਲਿਖਿਆ ਕਿ ਜੋ ਉਸ ਸਮੇਂ ਅਜਿਹਾ ਵੱਡਾ ਕਸ਼ਟ ਹੋਵੇਗਾ ਜੋ ਜਗਤ ਦੇ ਮੁੱਢ ਤੋਂ ਲੈ ਕੇ ਹੁਣ ਤੱਕ ਨਾ ਕਦੇ ਹੋਇਆ ਤੇ ਨਾ ਕਦੇ ਹੋਵੇਗਾ। ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਜਦੋਂ ਪ੍ਰਭੂ ਯਿਸੂ ਮਸੀਹ ਆਪਣੇ ਦੂਤਾਂ ਦੇ ਨਾਲ, ਆਪਣੇ ਸੰਤਾਂ ਦੇ ਨਾਲ, ਸਵਰਗ ਦੀ ਫੌਜ ਦੇ ਨਾਲ ਇਸ ਧਰਤੀ ਦੇ ਉੱਤੇ ਬੱਦਲਾਂ ਤੇ ਆਉਣਗੇ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਇੱਕ ਪਹਿਲਾਂ ਬੜਾ ਵੱਡਾ ਕਸ਼ਟ ਵਾਲਾ, ਤਬਾਹੀ ਵਾਲਾ ਦਿਨ ਆਵੇਗਾ। ਇਹੋ ਜਿਹਾ ਵੱਡਾ ਕਸ਼ਟ ਵਾਲਾ ਦਿਨ ਆ, ਇਹੋ ਜਿਹਾ ਵੱਡਾ ਉਹ ਤਬਾਹੀ ਵਾਲਾ ਦਿਨ ਆ, ਵਚਨ ਦੇ ਵਿੱਚ ਲਿਖਿਆ ਕਿ ਨਾ ਕਦੇ ਧਰਤੀ ਤੇ ਪਹਿਲਾਂ ਹੋਇਆ ਤੇ ਨਾ ਕਦੇ ਆਉਣ ਵਾਲੇ ਸਮੇਂ ਦੇ ਵਿੱਚ ਬਾਅਦ ਹੋਵੇਗਾ। ਐਡੀ ਵੱਡੀ ਧਰਤੀ ਦੇ ਉੱਤੇ ਤਬਾਹੀ ਹੋਵੇਗੀ। ਹਾਲੇਲੂਇਆ। ਇਸ ਕਰਕੇ ਵੇਖੋ ਭੈਣ ਭਰਾਓ, ਉਸ ਦਿਨ ਨੂੰ ਐਡੀ ਵੱਡੀ ਜਿਹੜੀ ਤਬਾਹੀ ਹੋਣੀ ਆ, ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਬਾਈ ਵਚਨ ਪੜ੍ਹਦੇ ਆ, ਜੇ ਉਹ ਦਿਨ ਘਟਾਏ ਨਾ ਜਾਂਦੇ ਤਾਂ ਕੋਈ ਮਨੁੱਖ ਨਾ ਬਚਦਾ, ਪਰ ਉਹ ਦਿਨ ਚੁਣੇ ਹੋਇਆਂ ਦੀ ਖਾਤਰ ਘਟਾਏ ਜਾਣਗੇ। ਵੇਖੋ, ਪ੍ਰਭੂ ਯਿਸੂ ਮਸੀਹ ਨੇ ਇਹ ਵਚਨ ਉਦੋਂ ਬੋਲੇ ਜਦੋਂ ਪ੍ਰਭੂ ਯਿਸੂ ਮਸੀਹ ਧਰਤੀ ਦੇ ਉੱਤੇ, ਇਹ ਪ੍ਰਭੂ ਨੇ ਅੱਜ ਤੋਂ ਦੋ ਹਜ਼ਾਰ ਸਾਲ ਚੌਵੀ ਪਹਿਲਾਂ ਹੀ ਇਹ ਵਚਨ ਬੋਲ ਦਿੱਤੇ। ਹਾਲੇਲੂਇਆ। ਕਿਉਂਕਿ ਖੁਦਾ ਨੂੰ ਆਉਣ ਵਾਲੇ ਸਮੇਂ ਦੇ ਬਾਰੇ ਵੀ ਸਾਰਾ ਪਤਾ ਹੈ। ਪਰ ਪ੍ਰਭੂ ਨੇ ਕੀ ਕਿਹਾ ਕਿ ਜੇ ਇਹ ਦਿਨ ਨਾ ਘਟਾਏ ਜਾਂਦੇ ਤਾਂ ਇੱਕ ਵੀ ਸਰੀਰ ਨਾ ਬਚਦਾ, ਪਰ ਇਹ ਦਿਨ ਪ੍ਰਭੂ ਨੇ ਕਿਹਾ ਚੁਣੇ ਹੋਇਆਂ ਦੇ ਕਰਕੇ ਘਟਾਏ ਜਾਣਗੇ। ਵੇਖੋ ਭੈਣ ਭਰਾਓ, ਅੱਜ ਜੇ ਧਰਤੀ ਦੇ ਉੱਤੇ ਉਹ ਵੱਡਾ ਤਬਾਹੀ ਵਾਲਾ ਦਿਨ ਨਹੀਂ ਨਾ ਆਇਆ ਤੇ ਅੱਜ ਤੱਕ ਉਹ ਦਿਨ ਅਜੇ ਕਿਸੇ ਨੇ ਵੇਖਿਆ ਨਹੀਂ ਹੈ। ਇਸ ਕਰਕੇ ਨਹੀਂ ਆ ਰਿਹਾ, ਇਸ ਕਰਕੇ ਨਹੀਂ ਉਹ ਦਿਨ ਆ ਰਿਹਾ ਤਾਂ ਕਿ ਪ੍ਰਭੂ ਨੇ ਅਜੇ ਆਪਣੇ ਆਪ ਨੂੰ ਰੋਕ ਕੇ ਰੱਖਿਆ ਹੈ। ਕਿਉਂ ਰੋਕ ਕੇ ਰੱਖਿਆ? ਕਿਉਂਕਿ ਵਚਨ ਦੇ ਵਿੱਚ ਲਿਖਿਆ ਜਿਨ੍ਹਾਂ ਨੂੰ ਉਹਨੇ ਚੁਣਿਆ ਹੈ ਇਸ ਧਰਤੀ ਦੇ ਉੱਤੇ, ਤੇ ਵੇਖੋ ਭੈਣ ਭਰਾਓ, ਜੋ ਤਬਾਹੀ ਵਾਲਾ ਦਿਨ ਆ ਗਿਆ ਤੇ ਚੁਣੇ ਹੋਏ ਵੀ ਲੋਕ ਫਿਰ ਉਹਦੇ ਨਾਸ਼ ਹੋਣਗੇ। ਇਸੇ ਕਰਕੇ ਪ੍ਰਭੂ ਨੇ ਉਹ ਦਿਨ ਅਜੇ ਰੋਕ ਕੇ ਰੱਖਿਆ ਆ ਕਿ ਉਹਨੇ ਪਹਿਲਾਂ ਆਪਣੇ ਚੁਣੇ ਹੋਇਆਂ ਨੂੰ ਕੀ ਕਰਨਾ ਆ? ਇਕੱਠਿਆਂ ਕਰਨਾ ਹੈ। ਹਾਲੇਲੂਇਆ। ਕਿਉਂਕਿ ਵੇਖੋ ਭੈਣ ਭਰਾਓ, ਅੱਜ ਬਹੁਤ ਸਾਰੇ ਲੋਕ ਪ੍ਰਭੂ ਦੇ ਵੱਲ ਆ ਰਹੇ ਨੇ ਜਿਹੜੇ ਖੁਦਾ ਦੇ ਕੀ ਨੇ? ਚੁਣੇ ਹੋਏ। ਤੇ ਅੱਜ ਵੀ ਬਹੁਤ ਸਾਰੇ ਲੋਕ ਨੇ ਅਜੇ ਜਿਹੜੇ ਪ੍ਰਭੂ ਦੇ ਕੋਲੋਂ ਆਉਣੇ ਨੇ, ਜਿਨ੍ਹਾਂ ਨੂੰ ਖੁਦਾ ਨੇ ਉਹਨਾਂ ਦੀ ਮਾਂ ਦੀ ਕੁੱਖ ਤੇ ਪੈਣ ਤੋਂ ਪਹਿਲਾਂ ਹੀ ਚੁਣ ਲਿਆ। ਵੇਖੋ ਭੈਣ ਭਰਾਓ, ਚੁਣਾ ਹੋਇਆ ਬੰਦਾ ਉਹ ਹੁੰਦਾ ਆ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਉਹਨਾਂ ਦੀ ਮਾਂ ਦੀ ਕੁੱਖ ਤੋਂ ਪੈਣ ਤੋਂ ਪਹਿਲਾਂ ਹੀ ਚੁਣ ਲੈਂਦਾ ਹੈ। ਤੇ ਵੇਖੋ, ਜਿਹੜੇ ਚੁਣੇ ਜਾਂਦੇ ਆ ਤੇ ਫਿਰ ਉਹੀ ਯਿਸੂ ਮਸੀਹ ਦੇ ਕੋਲੋਂ ਬਾਅਦ ਚ ਆਉਂਦੇ ਨੇ ਤੇ ਉਹਨਾਂ ਚੁਣੇ ਹੋਇਆਂ ਦੇ ਕਰਕੇ ਆ ਤਬਾਹੀ ਧਰਤੀ ਦੇ ਉੱਤੇ ਉਹ ਦਿਨ ਨਹੀਂ ਆ ਰਿਹਾ। ਅੱਜ ਵੇਖੋ, ਜਿਹੜੇ ਲੋਕ ਇਹ ਸੋਚਦੇ ਹੋਣੇ ਨੇ ਕਿ ਨਹੀਂ ਨਹੀਂ ਪ੍ਰਭੂ ਨੇ ਨਹੀਂ ਆਉਣਾ, ਵੇਖੋ ਭੈਣ ਭਰਾਓ, ਪਾਪੀਆਂ ਦੇ ਕਰਕੇ ਨਹੀਂ, ਜਿਹੜੇ ਖੁਦਾ ਨੇ ਚੁਣੇ ਹੋਏ ਹਨ ਉਹਨਾਂ ਦੇ ਕਰਕੇ ਉਹ ਵੱਡਾ ਤਬਾਹੀ ਵਾਲਾ ਦਿਨ ਅੱਜ ਤੋਂ ਦੋ ਹਜ਼ਾਰ ਪੱਚੀ ਚੌਵੀ ਸਾਲ ਹੋ ਗਏ ਨੇ, ਖੁਦਾ ਨੇ ਇਸ ਕਰਕੇ ਰੋਕ ਕੇ ਰੱਖਿਆ ਕਿ ਉਹਦੇ ਲੋਕ ਨਾ ਵਿੱਚੋਂ ਕਿਸੇ ਨਾਸ ਹੋ ਜਾਣ, ਕਿਉਂਕਿ ਖੁਦਾ ਆਪਣੇ ਲੋਕਾਂ ਨੂੰ ਕਦੇ ਵੀ ਦੁਸ਼ਟਾਂ ਦੇ ਨਾਲ ਨਾਸ਼ ਨਹੀਂ ਕਰਦਾ। ਵੇਖੋ, ਜਦੋਂ ਪਾਣੀ ਦੀ ਪਰਲੋ ਆਈ, ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਨੂਹ ਨੂੰ ਤੇ ਉਹਦੇ ਪਰਿਵਾਰ ਨੂੰ ਬਚਾ ਲਿਆ। ਉਹ ਤੋਂ ਜਦੋਂ ਲੂਤ, ਸਦੂਮ ਤੇ ਅਮੂਰਾ ਦੇ ਉੱਤੇ ਅੱਗ ਆਈ, ਲੂਤ ਨੂੰ ਤੇ ਉਹਦੇ ਪੂਰੇ ਪਰਿਵਾਰ ਨੂੰ ਬਚਾ ਲਿਆ। ਹੁਣ ਵੀ ਵੇਖੋ, ਜਿਹੜਾ ਇੱਕ ਵੱਡਾ ਤਬਾਹੀ ਵਾਲਾ ਦਿਨ ਹੋਊਗਾ, ਜਦੋਂ ਧਰਤੀ ਖਿਸਕ ਜੂਗੀ, ਅਸਮਾਨ ਲਟਕਾਏ ਜਾਣਗੇ, ਸਾਰਾ ਕੁਝ ਹੀ ਤਹਿਸ ਨਹਿਸ ਹੋ ਜਾਏਗਾ, ਪ੍ਰਭੂ ਆਪਣੇ ਚੁਣੇ ਹੋਏ ਲੋਕਾਂ ਨੂੰ ਕੱਢ ਲਵੇਗਾ। ਤੇ ਅੱਜ ਉਹਦੇ ਚੁਣੇ ਹੋਏ ਜਦੋਂ ਪੂਰੇ ਹੋ ਗਏ, ਜਿਨ੍ਹਾਂ ਨੂੰ ਖੁਦਾ ਨੇ ਚੁਣਿਆ ਹੈ, ਉਸ ਤੋਂ ਬਾਅਦ ਉਹ ਭਿਆਨਕ ਦਿਨ ਆਵੇਗਾ। ਹਾਲੇਲੂਇਆ, ਹਾਲੇਲੂਇਆ। ਤਾਂ ਹੀ ਵੇਖੋ, ਅੱਗੇ ਵਚਨ ਦੇ ਵਿੱਚ ਲਿਖਿਆ ਪ੍ਰਭੂ ਨੇ, ਤਦ ਜੇ ਕੋਈ ਤੁਹਾਨੂੰ ਆਖੇ ਵੇਖੋ ਮਸੀਹ ਇੱਥੇ ਆ, ਉੱਥੇ ਆ, ਜਾਂ ਸੱਚ ਨਾ ਮੰਨਣਾ। ਵੇਖੋ, ਪ੍ਰਭੂ ਨੇ ਚੁਣੇ ਹੋਇਆਂ ਨੂੰ ਕਿਹਾ ਕਿ ਜੇ ਕੋਈ ਤੁਹਾਨੂੰ ਕਵੇ ਕਿ ਮਸੀਹ ਇੱਥੇ ਆ ਜਾਂ ਉੱਥੇ ਆ, ਤੁਸੀਂ ਸੱਚ ਨਾ ਮੰਨਣਾ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਕਿਉਂਕਿ ਝੂਠੇ ਨਬੀ ਅਤੇ ਝੂਠੇ ਮਸੀਹ ਖੜੇ ਹੋਣਗੇ ਤੇ ਬਹੁਤਿਆਂ ਨੂੰ ਭਰਮਾ ਲੈਣਗੇ। ਪ੍ਰਭੂ ਨੇ ਕਿਹਾ ਹੋ ਸਕਦਾ ਕਿ ਉਹ ਚੁਣੇ ਹੋਇਆਂ ਨੂੰ ਵੀ ਭੁਲਾ ਲੈਣ, ਭੁਲਾਵੇ ਦੇ ਵਿੱਚ ਪਾ ਲੈਣ। ਤੇ ਵੇਖੋ ਭੈਣ ਭਰਾਓ, ਇਸੇ ਕਰਕੇ ਅੱਜ ਤੱਕ ਪ੍ਰਭੂ ਧਰਤੀ ਦੇ ਉੱਤੇ ਨਹੀਂ ਆ ਰਹੇ, ਕਿਉਂਕਿ ਜਿੰਨਾ ਚਿਰ ਉਹਦੇ ਚੁਣੇ ਹੋਏ ਨਹੀਂ ਪ੍ਰਭੂ ਦੇ ਵਿੱਚ ਚੰਗੀ ਤਰ੍ਹਾਂ ਆ ਜਾਂਦੇ, ਪ੍ਰਭੂ ਨੇ ਇਸ ਦਿਨ ਨੂੰ ਅੱਜ ਤੱਕ ਰੋਕ ਕੇ ਰੱਖਿਆ। ਜਦੋਂ ਇਹ ਚੋਣ ਉਹਦੀ ਪੂਰੀ ਹੋ ਗਈ ਤੇ ਵਚਨ ਦੇ ਵਿੱਚ ਲਿਖਿਆ ਕਿ ਆਪਣੇ ਦੂਤਾਂ ਨੂੰ ਆਗਿਆ ਦੇਵੇਗਾ ਕਿ ਪਹਿਲਾਂ ਇਹਨਾਂ ਨੂੰ ਇਕੱਠੇ ਕਰੋ, ਫਿਰ ਉਹ ਵੱਡਾ ਤਬਾਹੀ ਵਾਲਾ ਦਿਨ ਆਵੇਗਾ ਤੇ ਪ੍ਰਭੂ ਧਰਤੀ ਦੇ ਉੱਤੇ ਆਵੇਗਾ। ਤੇ ਵਚਨ ਦੇ ਵਿੱਚ ਲਿਖਿਆ ਕਿ ਇੱਕ ਇੱਕ ਅੱਖ ਉਹਨੂੰ ਕੀ ਕਰੇਗੀ? ਵੇਖੇਗੀ। ਹਾਲੇਲੂਇਆ। ਦੇਖੋ ਭੈਣ ਭਰਾਓ, ਚੁਣੇ ਹੋਇਆਂ ਦੇ ਕਰਕੇ ਪ੍ਰਭੂ ਅਜੇ ਆ ਨਹੀਂ ਰਹੇ। ਉਹ ਉਹ ਚੁਣੇ ਹੋਇਆਂ ਨਾਲ ਪਿਆਰ ਕਰਦਾ ਹੈ, ਤਾਂ ਕਰਕੇ ਪ੍ਰਭੂ ਚਾਹੁੰਦਾ ਹੈ ਕਿ ਚੁਣਿਆ ਹੋਇਆ ਕੋਈ ਨਾਸ਼ ਨਾ ਹੋਵੇ। ਹਾਲੇਲੂਇਆ। ਤਾਂ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।